ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੋਹਿਟੋ। ਤੇ ਇੱਥੇ ਮੈਂ ਲੈ ਲਏ ਤਿੰਨ ਲੈਮਨ ਲਏ, ਪੁਦੀਨਾ, ਚੀਨੀ, ਨਮਕ ਤੇ ਤਰਬੂਜ ਵਾਲਾ ਬਣਾਵਾਂਗੇ। ਦੋ ਤਰ੍ਹਾਂ ਦਾ ਆਪਾਂ ਮੋਜਿਟੋ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲੈਮਨ ਦੇ ਸਲਾਈਸ ਕੱਟ ਲਵਾਂਗੇ। ਇਹਨਾਂ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਵਾਂਗੇ। ਤੇ ਇਹ ਜਿਹੜੇ ਆਪਾਂ ਵੇਸਟ ਕਰਨੇ ਸੀ, ਇਹ ਵੀ ਪਾ ਦੇਵਾਂਗੇ, ਆਪਾਂ ਵੇਸਟ ਨਹੀਂ ਕਰਾਂਗੇ। ਤੇ ਆਹ ਵਾਲੇ ਰੱਖਾਂਗੇ ਆਪਾਂ ਸਜਾਵਟ ਲਈ। ਇਹਨਾਂ ਨੂੰ ਇੱਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਕੱਟ ਲਾਵਾਂਗੇ। ਤੇ ਆਹ ਤੁਸੀਂ ਦੇਖ ਸਕਦੇ, ਇਸ ਤਰ੍ਹਾਂ ਆਪਾਂ ਕੱਟ ਲਗਾਤਾ। ਬੀ ਨੂੰ ਆਪਾਂ ਕੱਢ ਦੇਵਾਂਗੇ। ਤੇ ਗਲਾਸ ਲਵਾਂਗੇ ਇੱਕ, ਤੇ ਇਹਦੇ ਵਿੱਚ ਆਪਾਂ ਲੈਮਨ ਪਾ ਦੇਵਾਂਗੇ, ਫਿਰ ਆਪਾਂ ਪੁਦੀਨਾ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪਤਲੇ ਵੇਲਣ ਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਜੂਸ ਕੱਢ ਲਵਾਂਗੇ। ਜੂਸ ਨਿਕਲ ਗਿਆ ਇਸ ਤਰ੍ਹਾਂ, ਇਸ ਤਰ੍ਹਾਂ ਦੇ ਆਪਾਂ ਕਰਨੇ। ਤੇ ਹੁਣ ਪਾ ਦਾਂਗੇ ਆਪਾਂ 1 ਚਮਚਾ ਚੀਨੀ ਦਾ। ਤੇ ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾਵਾਂਗੇ। ਨਿੰਬੂ ਦਾ ਰਸ ਪਾ ਦਾਂਗੇ। ਬਰਫ਼ ਪਾ ਦਾਂਗੇ ਆਪਾਂ, ਕੱਟੇ ਹੋਏ ਪੀਸ ਕੱਢੇ ਹੋਏ ਬਰਫ਼ ਦੇ ਪਾਵਾਂਗੇ।
ਉਸ ਤੋਂ ਬਾਅਦ ਪਾਵਾਂਗੀ ਮੈਂ ਸੋਡਾ ਪਾ ਦਾਂਗੀ। ਇਹ ਸੋਡਾ ਲਿੱਤਾ ਆਪਾਂ, ਸੋਡਾ ਪਾਵਾਂਗੇ। ਤੁਸੀਂ ਸਪਰਾਈਟ ਵੀ ਵਰਤ ਸਕਦੇ। ਉਸ ਤੋਂ ਬਾਅਦ ਆਪਾਂ ਨਿੱਕੇ ਨਿੱਕੇ ਪੁਦੀਨੇ ਦੇ ਕੱਟ ਕੇ ਪਾਵਾਂਗੇ ਸਜਾਵਟ ਲਈ ਤੇ ਨਿੰਬੂ ਲਗਾ ਦੇਵਾਂਗੇ ਤੇ ਆਪਾਂ ਇਸ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਇਹ ਸਾਡੀ ਰੈਸਟੋਰੈਂਟ ਵਰਗੀ ਮੋਹਿਤੋ ਬਣ ਕੇ ਤਿਆਰ। ਰੈਸਟੋਰੈਂਟ 'ਚ ਵੀ ਇਸ ਤਰ੍ਹਾਂ ਹੀ ਮੋਹਿਤੋ ਬਣਾ ਕੇ ਦਿੰਦੇ ਆ। ਤੇ ਹੁਣ ਆਪਾਂ ਤਰਬੂਜ ਵਾਲੀ 'ਚ ਵੀ ਪਾਵਾਂਗੇ ਪਹਿਲਾਂ ਲੈਮਨ, ਤੇ ਫਿਰ ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਕੱਟੇ ਹੋਏ ਤਰਬੂਜ। ਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ, ਇਸ ਤਰ੍ਹਾਂ ਹੀ ਮਸਲ ਲਵਾਂਗੇ ਥੋੜ੍ਹਾ ਜਿਹਾ, ਕਿਉਂਕਿ ਸਾਡੇ ਤਰਬੂਜ ਤੇ ਲੈਮਨ ਦਾ ਜੂਸ ਨਿਕਲ ਜੇ। ਇੱਕ ਚਮਚਾ ਪਾਵਾਂਗੇ ਆਪਾਂ ਚੀਨੀ, ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ, ਨਿੰਬੂ ਦਾ ਰਸ ਪਾ ਦੇਵਾਂਗੇ। ਬਰਫ਼ ਪਾ ਦੇਵਾਂਗੇ। ਤੇ ਹੁਣ ਆਪਾਂ ਪਾ ਦੇਵਾਂਗੇ ਹੌਲੀ ਹੌਲੀ ਕਰਕੇ ਸੋਡਾ ਪਾਵਾਂਗੇ, ਕਿਉਂਕਿ ਇਹਦਾ ਪ੍ਰੈਸ਼ਰ ਨਾ ਜ਼ਿਆਦਾ ਹੋ ਜੇ ਉੱਪਰ ਤੱਕ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਮਿਕਸ ਕਰ ਲਵਾਂਗੇ। ਦੀ ਆਪਾਂ ਤਰਬੂਜ ਪਾਵਾਂਗੇ ਡੈਕੋਰੇਟ ਕਰਨ ਲਈ। ਤੇ ਇਹ ਹੋ ਗਿਆ ਸਾਡਾ ਤਰਬੂਜ ਵਾਲਾ ਸੋਡਾ ਤੇ ਇਹ ਹੋ ਗਈ ਸਾਡੀ ਮੋਜੀਟੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।